ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਆਪਾਂ ਬੇਟਾ ਪੰਜਾਬੀ ਦੀ ਵਿਆਕਰਣ ਵਾਲਾ ਪੋਰਸ਼ਨ ਸ਼ੁਰੂ ਕੀਤਾ ਹੈ ਬੇਟਾ। ਤਾਂ ਉਹਦੇ ਵਿੱਚ ਆਪਾਂ ਸ਼ਬਦ, ਨਾਮ, ਪੜਨਾਮ ਤੇ ਵਿਸ਼ੇਸ਼ਣ ਕਰ ਚੁੱਕੇ ਹਾਂ। ਹੁਣ ਆਪਾਂ ਬੇਟਾ ਕਿਰਿਆ ਦੇ ਉੱਤੇ ਆ ਗਏ। ਕਿਰਿਆ ਕੀ ਹੁੰਦੀ ਹੈ? ਤਾਂ ਬੇਟਾ ਕਹਿੰਦਾ, ਵਾਕ ਵਿੱਚ ਜਿਹੜੇ ਸ਼ਬਦਾਂ ਤੋਂ ਕਿਸੇ ਕੰਮ ਦੇ ਹੋਣ ਬਾਰੇ, ਕੀਤੇ ਜਾਣ ਬਾਰੇ ਜਾਂ ਵਾਪਰਨ ਬਾਰੇ ਕਾਲ ਸਮੇਂ ਸਹਿਤ ਪਤਾ ਲੱਗੇ, ਕਿਰਿਆ ਕਹਾਉਂਦੇ ਹਨ। ਜਿਵੇਂ ਖੇਡਦਾ ਹੈ, ਇਹ ਵਰਤਮਾਨ ਚ ਆ ਗਿਆ। ਖੇਡਦਾ ਸੀ, ਇਹ ਬੇਟਾ ਪਾਸਟ ਦੇ ਵਿੱਚ, ਬੀਤ ਭੂਤਕਾਲ ਚ ਆ ਗਿਆ। ਖੇਡੇਗਾ, ਇਹ ਭਵਿੱਖ ਕਾਲ ਦੇ ਵਿੱਚ ਆ ਗਿਆ। ਹਰੇਕ ਵਾਕ ਵਿੱਚ ਕਿਰਿਆ ਜ਼ਰੂਰ ਹੁੰਦੀ ਹੈ। ਆਮ ਤੌਰ ਤੇ ਵਾਕ ਦੇ ਅੰਤ ਤੇ ਆਉਂਦੀ ਹੈ। ਉਦਾਹਰਨ ਵਜੋਂ, ਪੰਛੀ ਉੱਡਦਾ ਹੈ, ਠੀਕ ਹੈ। ਹੁਸਨ ਸਕੂਲ ਗਿਆ ਸੀ, ਇਹ ਗਿਆ, ਸਕੂਲ ਗਿਆ ਕਿਰਿਆ ਆ, ਠੀਕ ਹੈ। ਗਾਵਾਂ ਚਾਰਾ ਖਾ ਰਹੀਆਂ ਹਨ, ਇਹ ਵੀ ਕਿਰਿਆ ਆ ਗਈ, ਠੀਕ ਹੈ। ਸ਼ਾਮ ਪੁਸਤਕ ਪੜ੍ਹੇਗਾ, ਪੜ੍ਹੇਗਾ ਕਿਰਿਆ ਭਵਿੱਖ ਕਾਲ ਦੇ ਵਿੱਚ ਆ ਗਈ, ਠੀਕ ਹੈ। ਜ਼ਿਆਦਾਤਰ ਇਹ ਵਾਕ ਦੇ ਅਖੀਰ ਤੇ ਹੁੰਦੀ ਹੈ। ਅੱਗੇ, ਇਹਨਾਂ ਵਾਕਾਂ ਵਿੱਚ ਲਕੀਰੇ ਸ਼ਬਦਾਂ ਤੋਂ ਸਾਨੂੰ ਕੰਮ ਦੇ ਹੋਣ ਦਾ ਸਮੇਂ ਸਮੇਤ ਪਤਾ ਲੱਗ ਰਿਹਾ ਹੈ, ਠੀਕ ਹੈ। ਤਾਂ ਅਜਿਹੇ ਸ਼ਬਦ ਹੀ ਕਿਰਿਆ ਹਨ। ਅੱਗੇ, ਜੋ ਕੰਮ ਕਰਦਾ ਹੈ ਉਸ ਨੂੰ ਕਰਤਾ ਕਹਿੰਦੇ ਹਨ। ਕਿਰਿਆ ਦਾ ਪ੍ਰਭਾਵ ਜਿਸ ਉੱਤੇ ਪੈਂਦਾ ਹੈ ਉਸ ਨੂੰ ਕਰਮ ਕਹਿੰਦੇ ਹਨ। ਕਰਮ ਦੇ ਆਧਾਰ ਤੇ ਕਿਰਿਆ ਦੋ ਤਰ੍ਹਾਂ ਦੀ ਹੁੰਦੀ ਹੈ, ਅਕਰਮਕ ਕਿਰਿਆ, ਸਕਰਮਕ ਕਿਰਿਆ। ਅਕਰਮਕ ਕਿਰਿਆ ਦੇ ਵਿੱਚ ਬੇਟਾ, ਜਿਸ ਵਾਕ ਵਿੱਚ ਸਿਰਫ ਕਰਤਾ ਹੀ ਹੋਵੇ, ਕਰਮ ਨਾ ਹੋਵੇ, ਉਸ ਨੂੰ ਅਕਰਮਕ ਕਿਰਿਆ ਕਹਿੰਦੇ ਹਨ। ਤਾਂ ਬੇਟਾ ਅਕਰਮਕ ਕਿਰਿਆ, ਜਿਸ ਵਾਕ ਵਿੱਚ ਸਿਰਫ ਕਰਤਾ ਹੀ ਹੋਵੇ, ਕਰਮ ਨਾ ਹੋਵੇ, ਉਸ ਨੂੰ ਅਕਰਮਕ ਕਿਰਿਆ ਕਹਿੰਦੇ ਆ, ਠੀਕ ਹੈ। ਤਾਂ ਵਰਖਾ ਪੈ ਰਹੀ ਹੈ, ਸੂਰਜ ਨਿਕਲ ਆਇਆ ਹੈ, ਮੁੰਡਾ ਗਾਉਂਦਾ ਹੈ, ਕੁੜੀ ਹੱਸਦੀ ਹੈ। ਉਪਰੋਕਤ ਵਾਕਾਂ ਵਿੱਚ ਵਰਖਾ, ਸੂਰਜ, ਮੁੰਡਾ ਅਤੇ ਕੁੜੀ ਕਰਤਾ ਹਨ। ਪੈ ਰਹੀ ਹੈ, ਨਿਕਲ ਆਇਆ ਹੈ, ਗਾਉਂਦਾ ਹੈ, ਹੱਸਦੀ ਹੈ ਅਕਰਮਕ ਕਿਰਿਆਵਾਂ ਹਨ, ਠੀਕ ਹੈ। ਸਕਰਮਕ ਕਿਰਿਆ, ਸਕਰਮਕ ਕਿਰਿਆ ਦੇ ਵਿੱਚ ਕਿਰਿਆ ਦਾ ਕਰਤਾ ਅਤੇ ਕਰਮ ਦੋਵੇਂ ਹੋਣ, ਉਸ ਨੂੰ ਸਕਰਮਕ ਕਿਰਿਆ ਕਹਿੰਦੇ ਹਨ। ਉਦਾਹਰਨ, ਵਿਦਿਆਰਥੀ ਪਾਠ ਯਾਦ ਕਰਦੇ ਹਨ, ਬੱਚੇ ਕ੍ਰਿਕਟ ਖੇਡ ਰਹੇ ਹਨ, ਠੀਕ ਹੈ। ਮਾਤਾ ਜੀ ਖਾਣਾ ਬਣਾਉਂਦੇ ਹਨ। ਉਪਰੋਕਤ ਵਾਕਾਂ ਵਿੱਚ ਬੱਚੇ ਅਤੇ ਮਾਤਾ ਜੀ ਕਰਤਾ ਹਨ, ਪਾਠ, ਕ੍ਰਿਕਟ ਅਤੇ ਖਾਣਾ ਕਰਮ ਹਨ। ਇਸ ਲਈ ਯਾਦ ਕਰਦੇ ਹਨ, ਖੇਡ ਰਹੇ ਹਨ, ਬਣਾਉਂਦੇ ਹਨ ਸਕਰਮਕ ਕਿਰਿਆਵਾਂ ਹਨ। ਤਾਂ ਇਹ ਸੀਗਾ ਬੇਟਾ ਕਿਰਿਆ ਦੇ ਬਾਰੇ। ਅਗਲਾ ਟੌਪਿਕ ਜਿਹੜਾ ਕਾਲ ਦਾ, ਉਹ ਆਪਾਂ ਅਗਲੀ ਵੀਡੀਓ ਵਿੱਚ ਸਾਂਝਾ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਇਹ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।